ਕਰਨੀ ਆ। ਕਮੈਂਟਾਂ 'ਚ ਮਾੜੇ ਚੰਗੀਆਂ ਗੱਲਾਂ ਨਾ ਕਰਿਆ ਕਰੋ। ਜੇ ਕੰਮ ਮਾੜਾ ਲੱਗਦਾ ਵਾ ਤੇ ਮੇਰੇ ਤੋਂ ਵਧੀਆ ਕੰਮ ਕਰਕੇ ਵਿਖਾ ਦਿਓ। ਨੰਬਰ ਹੈਗਾ ਜੇ ਪਚਾਨਵੇਂ।
ਆਪਕੋ ਫੜ ਲਓ।
ਕੋਈ ਗੱਲ ਨਹੀਂ, ਕੋਈ ਗੱਲ ਨੀ।
ਕੈਚ ਕਰ ਲਓ ਲਾਗੋਂ ਨੂੰ।
ਕੋਈ ਗੱਲ ਨਹੀਂ। ਦੋਸਤੋ, ਨੰਬਰ ਹੈਗਾ ਜੇ ਪਚਾਨਵੇਂ ਬਾਨਵੇਂ ਨੜਿਨਵੇਂ ਤਰੇਹਠ ਤੇ ਪੈਂਤੀ। ਆਹ ਜੇ ਮੇਰਾ YouTube ਦਾ ਚੈਨਲ ਆ, ਮੇਰਾ ਕੰਟੈਕਟ ਨੰਬਰ ਜੇ, ਜ਼ਿਲ੍ਹਾ ਤਰਨਤਾਰਨ, ਸ਼ਹਿਰ ਪੱਟੀ। ਕੁਛ ਚੀਜ਼ਾਂ ਹੁੰਦੀਆਂ ਵਾ ਘਰ ਦੇ ਵਿੱਚ ਰੱਖਣ ਲਈ, ਉਹ ਚੀਜ਼ਾਂ ਨਾਲ ਭੈਣ ਜੀ ਸੱਪ ਨਹੀਂ ਘਰ ਚ ਆਉਂਦਾ। ਆ ਡੌਲੇ ਤੇ ਬਾਈਟ ਕੀਤੀ ਇਹਨੇ।
ਉਹਨੂੰ ਕਲੋਜ਼ ਕਰੋ।
ਦੋਸਤੋ, ਜਰੂਰ ਦੱਸਿਓ ਕਿ ਤੁਹਾਨੂੰ ਕੰਮ ਕਿੱਦਾਂ ਦਾ ਲੱਗਦਾ। ਬਾਕੀ ਇਹ ਵੀ ਅਸੀਂ ਕਮੈਂਟਾਂ ਦੇ ਵਿੱਚ ਕਿਸੇ ਨੂੰ ਗਾਲ ਨਹੀਂ ਕੱਢਦੇ। ਕੈਮਰਾ ਸਿੱਧਾ ਕਰਦਾ, ਕੈਮਰਾ ਨਹੀਂ ਸਹੀ। ਕਮੈਂਟਾਂ 'ਚ ਕਿਸੇ ਨੂੰ ਗਾਲ ਨਹੀਂ ਕੱਢਦੇ, ਕਿਸੇ ਨੂੰ ਮਾੜਾ ਚੰਗਾ ਨਹੀਂ ਬੋਲਦੇ। ਅਸੀਂ ਸਿਰਫ ਜਵਾਬ ਦਿੰਦੇ ਆ ਆਪਣੇ ਕੰਮ ਤੋਂ, ਠੀਕ ਆ ਜੀ? ਕੋਈ ਕੁਛ ਕਹਿੰਦਾ, ਕੋਈ ਕੁਛ ਕਹਿੰਦਾ। ਅਸੀਂ ਕਮੈਂਟਾਂ 'ਚ ਨਹੀਂ ਕਿਸੇ ਨੂੰ ਮਾੜਾ ਬੋਲਦੇ, ਪਰ ਅਸੀਂ ਕੰਮ ਦਿੰਦੇ ਆ ਆਪਣੇ ਜਵਾਬ ਕੰਮ ਤੋਂ। ਆ ਦੇਖਿਏ ਨਾ, ਦੋ ਦੰਦ ਲੱਗੇ ਹੋਏ। ਦੋਸਤੋ, ਆਹ ਦੋ ਦੰਦ ਲੱਗੇ ਜੇ ਸੱਪ ਦੇ, ਲਾਗੇ ਹੋ ਕੇ ਵਿਖਾ ਦੇ। ਤੇ ਬਾਕੀ ਡਰਾਉਣ ਵਾਲੇ ਤੋਂ ਨਹੀਂ ਅਸੀਂ ਹੈਗੇ, ਤੇ ਅਸੀਂ ਹੈਗੇ ਆ ਸਮਝਾਉਣ ਵਾਲਿਆਂ ਤੋਂ। ਤੇ ਬਾਕੀ ਲਾਈਕ, ਸ਼ੇਅਰ, ਕਮੈਂਟ ਕਰਿਓ। ਕਿਸੇ ਦਾ ਟਾਈਫਾਇਡ ਨਹੀਂ ਠੀਕ ਹੁੰਦਾ, ਕਿਸੇ ਨੂੰ ਯੂਰਿਕ ਐਸਿਡ ਆ, ਕਿਸੇ ਨੂੰ ਪੀਲੀਆ ਵਾ, ਇਹ ਚੀਜ਼ਾਂ ਦਾ ਅਸੀਂ ਟ੍ਰੀਟਮੈਂਟ ਕਰਦੇ ਆ। ਕਿਸੇ ਨੂੰ ਕੋਈ ਸੱਪ ਕੱਟਦਾ, ਕਿਸੇ ਨੇ ਸਾਡੇ ਨਾਲ ਕੋਈ ਗੱਲਬਾਤ ਕਰਨੀ ਹੋਏ ਕਰ ਸਕਦਾ। ਜ਼ਿਲ੍ਹਾ ਸਾਡਾ ਤਰਨਤਾਰਨ, ਸ਼ਹਿਰ ਪੱਟੀ ਤੇ ਪਿੰਡ ਸਾਡਾ ਅਸਲ।